ਬਿਆਨ ਨਹੀਂ ਕਰ ਸਕਦਾ ਕਿ ਬਾਬਾ ਫਰੀਦ ਜੀ ਦੀ ਪਵਿੱਤਰ ਧਰਤੀ ਤੇ ਔਰ ਮੈਨੂੰ ਉਹ ਇਨਾਮ ਦਿੱਤਾ ਗਿਆ ਹੈ, ਮੇਰਾ ਸਨਮਾਨ ਕੀਤਾ ਗਿਆ ਹੈ ਤੇ ਉਹ ਫਕੀਰ ਬਾਬਾ ਫਰੀਦ ਜੀ, ਜਿਨ੍ਹਾਂ ਦੀ ਇੱਕ ਸੌ ਬਾਰਾਂ ਸ਼ਲੋਕ ਤੇ ਚਾਰ ਸ਼ਬਦ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਦਰਜ ਕੀਤੇ। ਅੱਠ ਸੌ ਪੰਜਾਹਵਾਂ ਉਹਨਾਂ ਦਾ ਪੁਰਬ ਚੱਲ ਰਿਹਾ ਹੈ ਔਰ ਇਹ ਅੱਜ ਜਿਹੜਾ ਇਹਨਾਂ ਨਗਰ ਕੀਰਤਨ ਸਾਰਾ ਇਹ ਆਗਮਨ ਦੇ ਉੱਤੇ ਮਨਾਇਆ ਜਾ ਰਿਹਾ ਹੈ। ਮੈਂ ਸਾਰਿਆਂ ਨੂੰ ਇਹਦੇ ਲਈ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਸਪੈਸ਼ਲੀ ਮੈਂ ਸੇਖੋਂ ਸਾਹਿਬ ਦਾ, ਉਹਨਾਂ ਦੇ ਪਰਿਵਾਰ ਦਾ ਤੇ ਕਮੇਟੀ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇਹ ਮਾਣ ਜਿਹੜਾ ਬਖਸ਼ਿਆ। ਬਾਬਾ ਫਰੀਦ ਜੀ ਦੇ ਉੱਤੇ ਅੱਜ ਜਿਹੜੀ ਹੁਣੀ ਤੁਸੀਂ ਦੇਖਿਆ ਇੱਕ ਪੱਤਰਿਕਾ ਰਿਲੀਜ਼ ਕੀਤੀ ਗਈ ਸਾਡੇ ਮਾਨਯੋਗ ਡੀਸੀ ਸਾਹਿਬ ਨੇ। ਸੋ ਇਹ ਜੂਨ ਅੰਕ ਦੇ ਵਿੱਚ ਅਸੀਂ ਬਾਬਾ ਫਰੀਦ ਜੀ ਨੂੰ ਸਮਰਪਿਤ ਜਿਹੜਾ ਇਹ ਸਾਡੀ ਪੱਤਰਿਕਾ ਹੈ, ਸੈਂਟਰ ਗਵਰਨਮੈਂਟ ਦੀ ਅਪਰੂਵਡ ਪੱਤਰਿਕਾ ਹੈ। ਸੋ ਇਹ ਜਿਹੜਾ ਸੀ ਅੰਕ ਸਾਰਾ ਇਹ ਅਸੀਂ ਉਹਨਾਂ ਨੂੰ ਸਮਰਪਿਤ ਕੀਤਾ ਹੈ। ਔਰ ਸਾਡੇ ਸ਼੍ਰੀ ਅਨੰਦਪੁਰ ਸਾਹਿਬ ਜਿਹੜਾ ਸਾਡਾ ਆਪਣਾ ਪਬਲੀਕੇਸ਼ਨ ਬਿਊਰੋ ਹੈ, ਸਾਡਾ ਐਡਵਾਂਸ ਰਿਸਰਚ ਸੈਂਟਰ ਹੈ, ਸੋ ਉੱਥੇ ਸਾਡੇ ਪੰਜ ਸਕਾਲਰ ਨੇ ਜਿਨ੍ਹਾਂ ਨੇ ਪਿਛਲੇ ਤਕਰੀਬਨ ਦਸ ਗਿਆਰਾਂ ਮਹੀਨੇ ਲੱਗ ਗਏ। ਸੋ ਉਹਨੇ ਬਾਬਾ ਫਰੀਦ ਜੀ ਦੀ ਜੀਵਨ ਦੇ ਉੱਤੇ ਇੱਕ ਅਸੀਂ ਇੱਕ ਸੌ ਸੱਠ ਕਿ ਇੱਕ ਸੌ ਪੈਂਹਠ ਪੇਜ ਦੀ ਜਿਹੜੀ ਹੈ ਉਹ ਇੱਕ ਬੁੱਕ ਤਿਆਰ ਕੀਤੀ ਹੈ, ਜਿਹੜੀ ਕਿ ਅਸੀਂ ਅਗਲੇ ਮਹੀਨੇ ਉਹਨੂੰ ਰਿਲੀਜ਼ ਕਰਨ ਜਾ ਰਹੇ ਹਾਂ। ਔਰ ਰਿਲੀਜ਼ ਕਰਨ ਤੋਂ ਬਾਅਦ ਮੇਰੀ ਤਮੰਨਾ ਹੋਏਗੀ ਕਿ ਮੈਂ ਪੂਰੇ ਵਰਲਡ ਵਿੱਚ ਜਿਹੜੀ ਹੈ ਇਹ ਬੁੱਕ ਫ੍ਰੀ ਡਿਸਟ੍ਰੀਬਿਊਸ਼ਨ ਮੈਂ ਕਰਾਂ। ਇੱਕ ਵਾਰ ਫਿਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਬਹੁਤ ਮੈਂ ਆਪਣੇ ਆਪ ਨੂੰ ਭਾਗਿਆਸ਼ਾਲੀ ਸਮਝਦਾ ਕਿ ਮੈਨੂੰ ਇਸ ਸਨਮਾਨ ਦੇ ਲਾਇਕ ਸਮਝਿਆ ਗਿਆ, ਬੜਾ ਇੱਜ਼ਤ ਮਾਣ ਬਖਸ਼ਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਆਪਣੇ ਵੱਲੋਂ ਬਾਬਾ ਫਰੀਦ ਧਾਰਮਿਕ ਅਤੇ ਵਿੱਦਿਅਕ ਸੰਸਥਾਵਾਂ ਸੁਸਾਇਟੀ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮਨੁੱਖਤਾ ਦੀ ਸੇਵਾ ਅਵਾਰਡ ਲਈ ਸ਼੍ਰੀ ਐਸ ਪੀ ਸਿੰਘ ਓਬਰਾਏ ਜੀ ਦੀ ਚੋਣ ਕੀਤੀ। ਮੈਂ ਮੰਨਦਾ ਹਾਂ ਉਹਨਾਂ ਦੀ ਜੀਵਨ ਅ, ਦੀ ਘਟਨਾ ਸੁਣ ਕੇ ਕਿ ਉਹਨਾਂ ਨੂੰ ਅਵਾਰਡ ਦੇਣ ਤੇ ਇਸ ਅਵਾਰਡ ਦਾ ਰੁਤਬਾ ਹੀ ਬੜ੍ਹਿਆ ਹੈ। ਜਿੰਨਾ ਕੋਸ਼ਿਸ਼ ਤੇ ਜਿੰਨਾ ਪ੍ਰਯਤਨ ਕੀਤੇ ਹੈ ਉਹਨਾਂ ਨੇ ਮਨੁੱਖਤਾ ਦੀ ਸੇਵਾ ਲਈ, ਉਹ ਸਾਡੇ ਲਈ ਵੀ ਇੱਕ ਸੀਖ ਬਣਨਗੇ ਤੇ ਅਸੀਂ ਵੀ ਜਿੰਨਾ ਵੀ ਕਰ ਸਕਦੇ ਹੈਗੇ ਅਸੀਂ ਦੂਸਰੇ ਦੀ ਭਲਾਈ ਲਈ ਜ਼ਰੂਰ ਅ, ਕੰਮ ਕਰਾਂਗੇ, ਕਿਉਂਕਿ ਅਜਰ ਅਗਰ ਜੇਕਰ ਸ- ਸਾਨੂੰ ਕੁਝ ਵੀ ਸਿੱਖਣ ਲਈ ਮਿਲਦਾ ਹੈਗਾ ਬਾਬਾ ਫਰੀਦ ਜੀ ਦੀ ਜੀਵਨ ਤੋਂ ਕਿ ਅਸੀਂ ਆਪਣੇ ਤੋਂ ਵੱਧ ਕੇ ਦੂਸਰੇ ਲਈ ਜੀਵੇਂ। ਤੇ ਮੈਂ ਅ, ਆਸ ਕਰਦਾ ਹਾਂ ਕਿ ਜਿਹੜਾ ਨਗਰ ਅ, ਬਾਬਾ ਫਰੀਦ ਆਗਮਨ ਪੁਰਬ ਅਸੀਂ ਹਰ ਸਾਲ ਮਨਾਉਂਦੇ ਹਾਂ, ਅਸੀਂ ਜ਼ਰੂਰ ਉਸ ਤੋਂ ਕੁਝ ਸਿੱਖਣ ਤੇ ਅ, ਮਨੁੱਖਤਾ ਲਈ ਕੁਝ ਕੰਮ ਕਰਨ। ਸੋ ਮੈਂ ਸੁਸਾਇਟੀ ਅਤੇ ਅੰਤ ਵਿੱਚ ਸ਼੍ਰੀ ਐਸ ਪੀ ਸਿੰਘ ਓਬਰਾਏ ਜੀ ਨੂੰ ਵੀ ਮੁਬਾਰਕਬਾਦ ਦਿੰਦਿਆਂ ਹੋਏ ਇੱਕ ਵਾਰ ਫਿਰ ਇਸ ਸਮਾਗਮ ਅਤੇ ਨਗਰ ਕੀਰਤਨ ਵਿੱਚ ਸ਼ਾਮਿਲ ਸਭ ਸ਼ਖਸੀਅਤਾਂ ਨੂੰ ਤੇ ਸੰਗਤਾਂ ਦਾ ਧੰਨਵਾਦ ਕਰਦਾ ਹਾਂ।